ਡੇਰਾ ਬਾਬਾ ਸਾਈਂ, ਪਿੰਡ ਝੁਨੀਰ, ਜੋ ਕਿ ਬਾਬਾ ਧਿਆਨ ਦਾਸ ਜੀ ਦਾ ਮੇਲਾ ਆ ਰਿਹਾ ਹੈ 7, 8 ਤੇ 9 ਤਰੀਕ ਨੂੰ। 8 ਤੇ 9 ਤਰੀਕ ਨੂੰ ਆਪਣੇ ਆਹ ਜਿਹੜੇ ਬੋਹੜ ਹੈ, ਇਹ ਬੋਹੜਾਂ ਥੱਲੇ ਆਏ ਸਾਲ ਜਿਵੇਂ ਕਿ ਕਵੀਸਰ ਲੱਗਦੇ ਹਨ, ਇਸ ਤਰ੍ਹਾਂ ਵੀ ਇੱਥੇ ਸਫਾਈ ਦਾ ਕੰਮ ਪੂਰੇ ਜ਼ੋਰ ਸ਼ੋਰ ਨਾਲ ਚੱਲ ਰਿਹਾ ਹੈ। ਤੇ 8 ਤੇ 9 ਤਰੀਕ ਨੂੰ ਆਹ ਜਗ੍ਹਾ ਤੇ ਇੱਥੇ ਕਵੀਸਰ ਲੱਗਣਗੇ। ਤੇ 8 ਤੇ 9 ਤਰੀਕ ਨੂੰ 2 ਦਿਨ ਇੱਥੇ ਪਕੌੜਿਆਂ ਦਾ ਲੰਗਰ ਚਲਾਇਆ ਜਾਵੇਗਾ। ਸੋ ਸਾਰੇ ਨਗਰ ਨਿਵਾਸੀ, ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਸਾਡਾ ਸਹਿਯੋਗ ਦਿੱਤਾ ਜਾਵੇ ਤੇ ਬਾਬਾ ਜੀ ਦੇ ਮੇਲੇ ਤੇ ਬਾਬਾ ਜੀ ਦੇ ਦਰਸ਼ਨ ਕਰਨ ਵਾਸਤੇ ਪਹੁੰਚਿਆ ਜਾਵੇ। ਤੇ ਇੱਧਰਲੇ ਪਾਸੇ ਆਪਣਾ ਗਰਾਊਂਡ ਦੀ ਸਫਾਈ ਚੱਲ ਰਹੀ ਹੈ, ਤਾਂ ਤੁਹਾਨੂੰ ਦਿਖਾਉਣੇ ਆ ਜਾ ਕੇ, ਸੇਵਾਦਾਰ ਲੱਗ ਰਹੇ ਬਾਬਾ ਜੀ ਦੇ। ਉਹ ਦੇਖੋ ਸਾਹਮਣੇ ਸੇਵਾ ਲੱਗ ਰਿਹਾ ਹੈ। ਸੋ ਸਾਰੇ ਨਗਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਪੂਰਾ ਸਹਿਯੋਗ ਦਿੱਤਾ ਜਾਵੇ ਜੀ ਤੇ ਬਾਬਾ ਜੀ ਦੇ ਮੇਲੇ ਤੇ ਪਹੁੰਚਣ ਦੀ ਕਿਰਪਾਲਤਾ ਕੀਤੀ ਜਾਵੇ ਜੀ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।